ਨਾਮਜ਼ਦਗੀਆਂ ਭਰੀਆਂ ਵੀ ਗਈਆਂ ਤੇ ਪੜਤਾਲ ਵੀ ਚੱਲ ਰਹੀ ਹੈ, ਪਰ ਨਾਮਜ਼ਦਗੀਆਂ ਭਰਨ ਤੋਂ ਪਹਿਲਾਂ ਜਿਹੜਾ ਹਊਆ ਬਣਿਆ ਹੋਇਆ ਸੀ ਬੀਡੀਪੀਓ ਦਫ਼ਤਰ ਦੇ ਵਿੱਚ ਚੁੱਲ੍ਹਾ ਟੈਕਸ ਤੇ ਐਨਓਸੀ ਨੂੰ ਲੈ ਕੇ, ਅੱਜ ਗੱਲ ਇਹ ਕਰਾਂਗੇ। ਬਹੁਤ ਸਾਰੇ ਲੋਕ ਜਿਨ੍ਹਾਂ ਨੂੰ ਇਹ ਨਹੀਂ ਪਤਾ ਸੀ ਚੁੱਲ੍ਹਾ ਟੈਕਸ ਹੁੰਦਾ ਕੀ ਹੈ, ਅੱਜ ਉਹਨਾਂ ਲੋਕਾਂ ਨੂੰ ਇਸ ਗੱਲ ਦਾ ਪਤਾ ਵੀ ਲੱਗ ਜਾਣਾ ਚੁੱਲ੍ਹਾ ਟੈਕਸ ਹੈ ਕੀ, ਕਦੋਂ ਸ਼ੁਰੂ ਹੋਇਆ ਤੇ ਨੋ ਡਿਊ ਸਰਟੀਫਿਕੇਟ ਕੀ ਹੁੰਦਾ। ਇਸ ਤਮਾਮ ਵਿਸ਼ੇ ਤੇ ਅੱਜ ਗੱਲਬਾਤ ਕਰਨੀ ਹੈ। ਤੁਹਾਡੇ ਲਈ ਇਹ ਜਾਣਕਾਰੀ ਲੈ ਕੇ ਆਏ ਆ, ਚੁੱਲ੍ਹਾ ਟੈਕਸ ਕਿਉਂ ਕਟਾਉਣਾ ਪੈਂਦਾ ਹੈ, ਆਖਰਕਾਰ ਇਹ ਕਿੰਨੀ ਵਾਰੀ ਕਟਾਉਣਾ ਹੁੰਦਾ ਸਾਲ ਦੇ ਵਿੱਚ, ਸਾਰੀ ਜਾਣਕਾਰੀ ਤੁਹਾਨੂੰ ਦੱਸਣੀ ਹੈ। ਚੁੱਲ੍ਹਾ ਟੈਕਸ ਲਾਣਾ ਜ਼ਰੂਰੀ ਹੈ ਜਾਂ ਨਹੀਂ, ਐਨਓਸੀ ਲਾਣੀ ਜ਼ਰੂਰੀ ਸੀ ਜਾਂ ਨਹੀਂ ਸੀ। ਦਰਖਾਸਤਾਂ ਦੀ ਪੜਤਾਲ ਜ਼ਰੂਰ ਚੱਲ ਰਹੀ ਹੈ, ਦਰਖਾਸਤਾਂ ਦੀ ਅੱਜ ਲਿਸਟ ਵੀ ਲੱਗ ਜਾਊਗੀ, ਪਰ ਇਸ ਚੁੱਲ੍ਹਾ ਟੈਕਸ ਤੇ ਐਨਓਸੀ ਤੇ ਵਿਸ਼ੇਸ਼ ਗੱਲਬਾਤ ਕਰਨ ਦੇ ਲਈ ਸਾਡੇ ਨਾਲ ਐਡਵੋਕੇਟ ਅਤੇ ਸਰਬ ਭਾਰਤ ਨੌਜਵਾਨ ਸਭਾ ਦੇ ਆਗੂ ਚਰਨਜੀਤ ਸਿੰਘ ਛਾਂਗਰ ਆਏ, ਵਕੀਲ ਨੇ ਖੁਦ। ਚਰਨਜੀਤ ਜੀ, ਚਰਚਾ ਰਹੀ, ਰੋਲੇ ਪਏ, ਖਬਰਾਂ ਲੱਗੀਆਂ, ਬਹੁਤ ਕੁਝ ਹੋਇਆ, ਚੁੱਲ੍ਹਾ ਟੈਕਸ, ਚੁੱਲ੍ਹਾ ਟੈਕਸ, ਚੁੱਲ੍ਹਾ ਟੈਕਸ। ਅੱਜ ਲੋਕਾਂ ਨੂੰ ਦੱਸੋ ਚੁੱਲ੍ਹਾ ਟੈਕਸ ਹੈ ਕੀ, ਕਿਉਂ ਲਾਣਾ ਪੈਂਦਾ?
ਅਸਲ 'ਚ ਇਹ ਆ ਵੀ ਇਹ ਇਹ ਮੈਂ ਸਮਝਦਾ ਵੀ ਇਹ ਜਿਹੜਾ ਕੀ ਹੈ ਜਿੰਨ ਹੈ ਬੋਤਲ ਵਾਲਾ, ਜਿਹੜਾ ਪੰਜਾਂ ਸਾਲਾਂ ਬਾਅਦ ਉਹ ਨਿਕਲਦਾ ਹੈ ਪੰਚਾਇਤੀ ਚੋਣਾਂ ਦੇ ਵਿੱਚ, ਤੇ ਇਹ ਫਿਰ ਪੂਰੇ ਲੋਕਾਂ ਦੇ ਦਿਮਾਗ ਤੇ ਛਾ ਜਾਂਦਾ ਹੈ ਔਰ ਹਊਆ ਬਣ ਜਾਂਦਾ, ਡਰਾਉਂਦਾ ਵੀ ਹੈ। ਰਾਤ ਨੂੰ ਲੋਕਾਂ ਨੂੰ ਸੁਪਨੇ ਵੀ ਆਉਂਦੇ ਨੇ ਕਿ ਚੁੱਲ੍ਹਾ ਟੈਕਸ ਜੇ ਨਾ ਲੱਗਾ ਤਾਂ ਅਸੀਂ ਮੈਂਬਰ ਨਹੀਂ ਬਣਨਾ, ਅਸੀਂ ਸਰਪੰਚ ਨਹੀਂ ਬਣਨਾ, ਸਾਡੀ ਦਰਖਾਸਤ ਜਿਹੜੀ ਉਹ ਰਿਜੈਕਟ ਹੋ ਜਾਵੇਗੀ। ਅਸਲ 'ਚ ਇਹ ਆ ਵੀ ਜਿਹੜਾ ਚੁੱਲ੍ਹਾ ਟੈਕਸ ਹੈ, ਇਹਨੂੰ ਹਾਊਸ ਟੈਕਸ ਵੀ ਕਹਿੰਦੇ ਆ।
ਠੀਕ ਹੈ।
ਘਰ ਦੇ ਜਿਹੜੇ ਮ- ਮਤਲਬ ਆਪਾਂ ਇੱਕ ਘਰ ਹੈ, ਚੁੱਲ੍ਹੇ ਦੀ ਗੱਲ ਕਰੀਏ ਤਾਂ ਜਦੋਂ ਪੁਰਾਣੇ ਸਮੇਂ ਦੇ ਵਿੱਚ ਘਰ ਕਿੰਨੇ ਨੇ, ਜਿੰਨੇ ਘਰ ਨੇ ਉਨੇ ਚੁੱਲ੍ਹੇ ਨੇ, ਮਤਲਬ ਇੱਕ ਚੁੱਲ੍ਹੇ ਨੂੰ ਇੱਕ ਘਰ ਮੰਨ ਕੇ, ਇਸ ਕਰਕੇ ਇਹਨੂੰ ਪੰਜਾਬੀ 'ਚ ਚੁੱਲ੍ਹਾ ਟੈਕਸ ਕਰਕੇ ਉਹ ਅ, ਜਿਹੜਾ ਪ੍ਰਚਾਰਿਆ ਜਾਂਦਾ ਹੈ।
ਹੂੰ
ਇਹ ਹਾਊਸ ਟੈਕਸ ਹੈ ਔਰ ਜੇ ਕਾਨੂੰਨ ਦੇ ਮੁਤਾਬਕ ਗੱਲ ਕਰੀਏ ਤਾਂ ਜਿੱਥੇ ਅਸੀਂ ਰਹਿੰਦੇ ਹਾਂ, ਅਸੀਂ ਘਰ ਬਣਾਇਆ, ਤਾਂ ਉਹਦਾ ਹਾਊਸ ਟੈਕਸ ਉਹ ਦੇਣਾ ਬਣਦਾ ਹੈ।
ਹੂੰ
ਪਰ ਇਹ ਲਿਆ ਕਦੋਂ ਜਾਂਦਾ ਹੈ? ਜਿਵੇਂ ਅਸੀਂ ਰੋਜ਼ ਟੈਕਸ ਪੇ ਕਰਦੇ ਹਾਂ, ਰੋਜ਼ ਨਹੀਂ, ਅਸੀਂ ਆਪਦੀ ਰਿਟਰਨ ਪੇਸ਼ ਭਰਦੇ ਹਾਂ, ਛੇ ਮਹੀਨੇ ਬਾਅਦ, ਸਾਲ ਬਾਅਦ ਅਸੀਂ ਟੈਕਸ ਪੇ ਕਰਦੇ ਹਾਂ, ਉਵੇਂ ਹੀ ਇਹ ਟੈਕਸ ਲਿਆ ਜਾਣਾ ਐਜ਼ ਪਰ ਲਾਅ ਹੈ।
ਮਹੀਨਿਆਂ ਬਾਅਦ,
ਪਰ ਇਹ ਲਿਆ ਕਦੋਂ ਜਾਂਦਾ ਹੈ? ਕਦੇ ਵੀ ਨਹੀਂ ਲਿਆ ਜਾਂਦਾ।
ਪੰਜ ਸਾਲਾਂ ਬਾਅਦ।
ਪੰਜਾਂ ਸਾਲਾਂ ਬਾਅਦ ਸਿਰਫ ਇਲੈਕਸ਼ਨ ਦੇ ਵਾਸਤੇ ਲੋਕਾਂ ਦੇ ਮਨ ਤੇ ਹਊਆ ਬਣ ਜਾਂਦਾ ਹੈ ਕਿ ਇਹ ਚੁੱਲ੍ਹਾ ਟੈਕਸ ਲਾਣਾ ਜ਼ਰੂਰੀ ਹੈ। ਅਸੀਂ ਇਹ ਸਮਝਦੇ ਹਾਂ ਵੀ ਇਹ ਬੇਫਾਲਤੂ ਦੀ ਜਿਹੜੀ ਇਹ ਖੱਜਲ ਖੁਆਰੀ ਹੈ ਆਮ ਲੋਕਾਂ ਦੇ ਨਾਲ, ਇਹ ਜਾਂ ਤਾਂ ਫਿਰ ਹਰ ਸਾਲ ਲਿਆ ਜਾਏ ਕਰੇ, ਅਗਲੇ ਬੰਦੇ ਨੂੰ ਪਤਾ ਹੋਵੇਗਾ ਵੀ ਯਾਰ ਮੈਂ ਇਹ ਪਹਿਲਾਂ ਕਟਵਾ ਕੇ ਰੱਖਾਂ, ਤੇ ਜਦੋਂ ਪਹਿਲਾਂ ਲੈਣਾ ਨਹੀਂ ਹੈ, ਸਿਰਫ ਇਲੈਕਸ਼ਨ ਵਾਸਤੇ ਕੰਪਲਸਰੀ ਕਰਨਾ ਹੈ, ਤੇ ਮੇਰੇ ਖਿਆਲ 'ਚ ਇਹ ਗੈਰ ਜ਼ਰੂਰੀ ਹੈ। ਸਰਕਾਰ ਨੂੰ ਇਹਦੇ ਤੇ ਜਿਹੜਾ ਵਿਚਾਰ ਕਰਨਾ ਚਾਹੀਦਾ ਹੈ। ਚੁੱਲ੍ਹੇ ਟੈਕਸ ਦੀ ਜਗ੍ਹਾ ਤੇ ਅ, ਕੋਈ ਹੋਰ ਹੱਲ ਕੱਢ ਲੈਣਾ ਚਾਹੀਦਾ, ਜਾਂ ਤਾਂ ਫਿਰ ਲਓ, ਅਦਰ ਨਹੀਂ ਲਿਆ ਤਾਂ ਫਿਰ ਜਿਹੜਾ ਹੈ ਇਹਦੀ ਕੋਈ ਹੋਰ ਸੌਖਾ ਤਰੀਕਾ ਕਿ ਉਹ ਲੋਕ ਪਰੇਸ਼ਾਨ ਨਾ ਹੋਣ, ਉਸ ਕਰਕੇ ਸਰਕਾਰ ਨੂੰ ਇਹਦੇ ਬਾਰੇ ਸੋਚਣਾ ਚਾਹੀਦਾ।
ਚਰਨਜੀਤ, ਇੱਥੇ ਮੇਰਾ ਇੱਕ ਸਵਾਲ ਹੋਰ ਨਿਕਲਦਾ ਹੈ। ਮੰਨ ਲਓ ਇੱਕ ਬੰਦਾ ਸਾਲ ਇਸ ਸਾਲ ਵੀ ਚੁੱਲ੍ਹਾ ਟੈਕਸ ਲੈਂਦਾ, ਪੰਜ ਸਾਲਾਂ ਵਿੱਚ ਪੰਜ ਵਾਰੀ ਚੁੱਲ੍ਹਾ ਟੈਕਸ ਲੈ ਲਿਆ, ਜਦੋਂ ਨੋਮੀਨੇਸ਼ਨ ਆਏ ਕੀ ਉਹ ਚੁੱਲ੍ਹਾ ਟੈਕਸ ਲਾ ਸਕਦਾ ਹੈ ਉਸ ਸਮੇਂ ਨੋਮੀਨੇਸ਼ਨ, ਉਦੋਂ ਨਵਾਂ ਲੈਣਾ ਪਊਗਾ?
ਨਹੀਂ, ਚੁੱਲ੍ਹਾ ਟੈਕਸ ਤਾਂ ਫਿਰ ਇਹ ਆ ਵੀ ਜਿਹੜੀ ਉਹਨੇ ਲਾਸਟ ਸਾਲ ਦੀ ਰਿਟਰਨ ਜਿਹੜੇ ਪਰ ਜਿਵੇਂ ਹੁਣ ਚੋਣਾਂ ਨੇ, ਉਹਨਾਂ ਨੂੰ ਦੋ ਹਜ਼ਾਰ ਚੌਵੀ ਦਾ ਹੀ ਚੁੱਲ੍ਹਾ ਟੈਕਸ ਚਾਹੀਦਾ ਨਾ। ਪਰ ਆਪਾਂ ਪਹਿਲਾਂ ਗੱਲ ਕੀਤੀ ਆ ਵੀ ਇਹਦੀ
ਮੰਨ ਲਓ ਅੱਜ ਚੋਣਾਂ ਹੋਈਆਂ ਨੇ, ਪੰਦਰਾਂ ਤਰੀਕ ਨੂੰ ਚੋਣਾਂ ਹੋ ਜਾ ਰਹੀਆਂ, ਜੇ ਉਹ ਇੱਕ ਮਹੀਨਾ ਪਹਿਲੇ ਲੈ ਲੈਣ ਤਾਂ ਅਸੈਪਟ ਹੋ ਸਕਦਾ ਜੀ, ਮੇਰਾ ਕਹਿਣ ਦਾ ਭਾਵ।
ਬਿਲਕੁਲ, ਉਹ ਤਾਂ ਮਨਜ਼ੂਰ ਹੈ ਨਾ। ਅਸੀਂ ਸਾਲ ਬਾਅਦ ਹੀ ਟੈਕਸ ਦਿੰਨੇ ਆ ਨਾ। ਅਸੀਂ ਸਾਲ ਦੇ ਆਖਰੀ ਮਹੀਨੇ ਟੈਕਸ ਦਈਏ, ਅਸੀਂ ਸਾਲ ਦੇ ਪਹਿਲੇ ਮਹੀਨੇ ਟੈਕਸ ਦਈਏ, ਅਸੀਂ ਜਦੋਂ ਟੈਕਸ ਦੇ ਦਿੱਤਾ ਤਾਂ ਸਾਡੀ ਉਹ ਰਿਸਿਪਟ ਹੈ। ਅਸਲ 'ਚ ਇਹ ਜਿਹੜਾ ਜਿਹੜੀ ਲੱਗਿਆ ਨਾਲ ਇਹ ਚੁੱਲ੍ਹੇ ਟੈਕਸ ਦੀ ਫਾਰਮ ਨੰਬਰ ਚਾਰ, ਇਹ ਰਿਸਿਪਟ ਸੀਗੀ, ਇਹ ਰਸੀਦ ਸੀਗੀ, ਔਰ ਇਹ ਰਸੀਦ ਇਹ ਗੱਲ ਦੀ ਸ਼ੋਅ ਕਰਦੀ ਵੀ ਇਸ ਬੰਦੇ ਨੇ ਹਾਊਸ ਟੈਕਸ ਭਰਿਆ ਹੈ। ਠੀਕ ਹੈ ਨਾ, ਵੀ ਹਾਊਸ ਟੈਕਸ ਭਰ ਕੇ ਇਹ ਬੰਦਾ ਇਹਦੇ ਐਲੀਜੀਬਲ ਹੈ। ਜਿਹੜਾ ਪੰਜਾਬ ਪੰਚਾਇਤੀ ਰਾਜ ਐਕਟ ਹੈ, ਉਹਦੇ ਮੁਤਾਬਕ ਉਹਨਾਂ ਨੇ ਇਹ ਸ਼ਰਤਾਂ ਕੰਸੀਡਰ ਕੀਤੀਆਂ ਨੇ ਕਿ ਆਹ ਜਿਹੜਾ ਬੰਦਾ ਹਾਊਸ ਟੈਕਸ ਦਿੰਦਾ ਉਹ ਇਲੈਕਸ਼ਨ ਲੜ ਸਕਦਾ ਹੈ, ਔਰ ਜਿਹੜਾ ਬੰਦਾ ਕਿਸੇ ਜ਼ਮੀਨ ਪੰਚਾਇਤੀ ਜ਼ਮੀਨ ਤੇ ਕਬਜ਼ਾ ਨਹੀਂ ਹੈ, ਪੰਚਾਇਤ ਨਾਲ ਉਹਦਾ ਕੋਈ ਲੈਣ ਦੇਣ ਨਹੀਂ ਹੈ, ਪੰਚਾਇਤ ਦੀ ਜਿਹੜੀ ਪੈਸਿਆਂ ਦਾ ਲੈਣ ਦੇਣ ਨਹੀਂ ਹੈ, ਔਰ ਉਹ ਅਪਰਾਧਿਕ ਤੌਰ ਤੇ ਕਿਸੇ ਮੁਕੱਦਮੇ 'ਚ ਸ਼ਾਮਲ ਨਹੀਂ ਹੈ, ਉਹ ਬੰਦਾ ਇਲੈਕਸ਼ਨ ਲੜ ਸਕਦਾ। ਔਰ ਉਹਦੇ ਲਈ ਦੂਜੀ ਜਿਹੜਾ ਜਿਹੜਾ ਹਊਆ ਸੀਗਾ ਉਹ ਐਨ ਓ ਸੀ ਵਾਲਾ ਵੀ ਸੀਗਾ। ਜਿਵੇਂ ਜਿੰਨਾ ਚੁੱਲ੍ਹਾ ਟੈਕਸ ਜ਼ਰੂਰੀ ਸੀ ਉਨਾ ਹੀ ਐਨ ਓ ਸੀ ਜ਼ਰੂਰੀ ਸੀਗੀ। ਹੁਣ ਐਨ ਓ ਸੀ ਵੀ ਕੀ ਹੈ ਵੀ ਸਾਨੂੰ ਕੋਈ ਇਤਰਾਜ਼ ਨਹੀਂ, ਇਤਰਾਜ਼ਹੀਨਤਾ ਹੈ। ਹੁਣ ਉਹ ਜਾਰੀ ਕਰਨਾ ਸੀ ਬੀਡੀਓ ਸਾਹਿਬ ਨੇ, ਬੀਡੀਓ ਸਾਹਿਬ ਹੈ ਉਹ ਜਾਰੀ ਕਰਦੇ ਰਹੇ ਆ, ਪਰ ਉਹ ਲੋਕਾਂ ਨੂੰ ਲੋ ਲੈਣ 'ਚ ਕਿੰਨੀ ਵੱਡੀ ਮੁਸ਼ਕਲ ਆਈ ਹੈ। ਮੈਂ ਇੱਕ ਹਿਊਮਨ ਬੀਇੰਗ ਦੇ ਹੋਣ ਦੇ ਨਾਤੇ ਕਹਿੰਦਾ ਵੀ ਇੱਕ ਮਨੁੱਖ ਨੂੰ ਜੇ ਦਸ ਹਜ਼ਾਰ ਫਾਈਲਾਂ ਤੇ ਸਾਈਨ ਕਰਨਾ ਪਵੇ, ਪੰਜ ਹਜ਼ਾਰ ਫਾਈਲਾਂ ਤੇ ਸਾਈਨ ਕਰਨਾ ਪਵੇ, ਤਾਂ ਅਖੀਰ ਉਹ ਵੀ ਮਨੁੱਖ ਹੈ ਨਾ। ਉਹ ਵੀ ਮਤਲਬ ਉਹਦੀ ਕਿਰਤ ਉਹਦੇ ਤੇ ਲੱਗਦੀ ਹੈ, ਉਹ ਵੀ ਥੱਕਦਾ ਹੈ, ਤਾਂ ਫਿਰ ਉਹਦੇ ਤੇ ਦਿਨ ਪਰ ਰਾਤ ਪ੍ਰੈਸ਼ਰ ਬਣਿਆ ਰਿਹਾ ਵੀ ਯਾਰ ਉਹਨੇ ਐਨ ਓ ਸੀ ਕਰਨੀ, ਐਨ ਓ ਸੀ ਕਰਨੀ ਹੈ। ਇਹਦਾ ਕੋਈ ਸੌਖਾ ਹੱਲ ਵੀ ਹੋ ਸਕਦਾ ਸੀ ਕਿ ਜਿਵੇਂ ਇਹਨਾਂ ਨੇ ਐਂਡ ਤੇ ਕਿਹਾ ਵੀ ਤੁਸੀਂ ਜਿਹੜਾ ਹੈ ਉਹ ਇੱਕ ਐਫੀਡੇਵਿਟ ਦੇ ਦਿਓ। ਹੁਣ ਲੋਕਾਂ ਨੇ ਐਫੀਡੇਵਿਟ ਵੀ ਲਾਏ, ਪਰ ਇੱਧਰ ਜ਼ਿਆਦਾ ਤਾਂ ਭੱਜੇ ਆ ਕਿਉਂਕਿ ਜਦੋਂ ਤੋਂ ਚੋਣਾਂ ਹੋ ਰਹੀਆਂ ਨੇ ਲੋਕਾਂ ਦੇ ਮਨ 'ਚ ਇੱਕੋ ਕਨਸੈਪਟ ਹੈ ਵੀ ਜੇ ਨੋ ਡਿਊ ਨਹੀਂ ਤੇ ਚੁੱਲ੍ਹਾ ਟੈਕਸ ਨਹੀਂ, ਇਹਦਾ ਮਤਲਬ ਦਰਖਾਸਤ ਰੱਦ ਹੋਵੇਗੀ। ਹੁਣ ਸਰਕਾਰ ਨੇ ਜਦੋਂ ਇਹ ਗੱਲ ਕੀਤੀ ਹੈ ਤਾਂ ਲੋਕਾਂ ਨੇ ਮੰਨੀ ਨਹੀਂ ਹੈ।
ਮਤਲਬ ਜਿਹਨੂੰ ਨਹੀਂ ਮਿਲਿਆ ਫਿਰ ਕਿਉਂ ਲਾਏ? ਜੇ ਐਨ ਓ ਸੀ ਨਹੀਂ ਮਿਲਿਆ, ਲੋਕਾਂ ਨੇ ਐਫੀਡੇਵਿਟ ਲਾ ਕੇ ਫਾਈਲਾਂ ਲਾਈਆਂ ਨਾ।
ਬਿਲਕੁਲ।
ਜੇ ਆਪਾਂ ਦੇਖ ਰਹੇ ਹੁਣੇ ਐਸਡੀਐਮ ਸਾਹਿਬ ਦੌਰਾ ਕਰਕੇ ਗਏ, ਉਹ ਕਹਿੰਦੇ ਬਹੁਤ ਘੱਟ ਜਿਹੜੀਆਂ ਨੇ, ਕੋਈ ਮੇਜਰ ਪ੍ਰੋਬਲਮ ਹੈਗੀ ਤਾਂ ਰਿਜੈਕਟ ਹੋਈ ਹੈ, ਵਰਨਾ ਨਹੀਂ ਆ।
ਉਹੀ ਗੱਲ ਹੈ ਵੀ ਅਸਲ 'ਚ ਮੈਂ ਜਿਹੜੀ ਗੱਲ ਕਹਿਣਾ ਚਾਹੁੰਦਾ ਅੰਤ ਦੇ ਵਿੱਚ ਕਿ ਇਲੈਕਸ਼ਨ ਲੜਨਾ ਹਰੇਕ ਦਾ ਹੱਕ ਹੈ। ਜੇ ਤੁਸੀਂ ਵੋਟ ਬੜਾ ਸੌਖੇ ਤਰੀਕੇ ਨਾਲ, ਹੁਣ ਆਪਾਂ ਵੋਟ ਪਾਉਣ ਜਦੋਂ ਜਾਂਦੇ ਆ ਤਾਂ ਉੱਥੇ ਕੀ ਪ੍ਰੋਸੀਜਰ ਹੈ, ਇਹ ਸ਼ਨਾਖਤ ਹੈ ਵੀ ਇਹ ਫਲਾਣੇ ਸਤਪਾਲ ਫਲਾਣੇ ਪਿੰਡ ਦਾ ਵਸਨੀਕ ਹੈ ਤੇ ਇਹ ਵੋਟ ਪਾ ਸਕਦਾ ਹੈ। ਵੀ ਜਿੰਨਾ ਸੌਖਾ ਪ੍ਰੋਸੀਜਰ ਵੋਟ ਲੈਣ ਦਾ ਹੈ, ਓਨਾ ਹੀ ਸੌਖਾ ਪ੍ਰੋਸੀਜਰ ਕਿਸੇ ਬੰਦੇ ਨੂੰ ਇਲੈਕਸ਼ਨ ਲੜਨ ਦਾ ਹੋਣਾ ਚਾਹੀਦਾ। ਇਹਦੇ ਨਾਲ ਇਸ ਜਿਹੜੇ ਚੁੱਲ੍ਹਾ ਟੈਕਸ ਤੇ ਐਨ ਓ ਸੀ ਨਾਲ ਜਿਹੜਾ ਹਊਆ ਲੋਕਾਂ ਦਾ ਬਣਿਆ, ਇਕੱਲਾ ਹਊਆ ਨਹੀਂ, ਦੇਖਿਆ ਵੀ ਔਰਤਾਂ ਮਰਦ ਭੁੱਖੇ ਭਾਣੇ ਲਗਾਤਾਰ ਧਰਨਾ ਲਾ ਕੇ ਬਹਿਣ ਵਾਲਾ ਵੀ ਕੰਮ ਹੋਇਆ ਹੈ ਔਰ ਪੈਸੇ ਦੀ ਕਿੰਨੀ ਖੱਜਲ ਖਵਾਰੀ ਹੋਈ ਹੈ, ਅੱਜ ਤੁਸੀਂ ਟਾਈਮ ਵੇਸਟਿੰਗ ਹੈ।
ਹਾਂ ਹਾਂ, ਟਾਈਮ ਵੇਸਟਿੰਗ ਹੈ,
ਸੋ ਇਹ ਜਿਹੜਾ ਪ੍ਰੋਸੈਸ ਹੈ, ਇਲੈਕਸ਼ਨ ਲੜਨ ਦਾ ਅਧਿਕਾਰ ਸਭ ਨੂੰ ਹੋਵੇ ਔਰ ਇਹ ਪ੍ਰੋਸੀਜਰ ਇੰਨਾ ਸੌਖਾ ਹੋਵੇ ਤਾਂ ਕਿ ਹਰੇਕ ਬੰਦਾ ਆਸਾਨੀ ਨਾਲ ਇਹ ਇਹਨੂੰ ਫੋਲੋ ਕਰ ਸਕੇ ਤੇ ਲੜ ਸਕੇ।
ਯਾਨੀ ਕਿ ਚੇਂਜਿੰਗ ਹੋਣੀ ਚਾਹੀਦੀ ਇਹਦੇ ਤੋਂ।
ਬਿਲਕੁਲ ਬਿਲਕੁਲ।
ਬਿਲਕੁਲ ਜੀ, ਚੁੱਲ੍ਹਾ ਟੈਕਸ ਬਾਰੇ ਤੁਹਾਨੂੰ ਦੱਸਦਾ ਚੁੱਲ੍ਹਾ ਟੈਕਸ ਕੀ ਹੈਗਾ ਤੇ ਚੁੱਲ੍ਹਾ ਟੈਕਸ ਲੈਣਾ ਕਿਉਂ ਜ਼ਰੂਰੀ ਹੁੰਦਾ। ਲੋਕ ਪੰਜ ਸਾਲਾਂ ਬਾਅਦ ਹੀ ਚੁੱਲ੍ਹਾ ਟੈਕਸ ਲੈਂਦੇ ਆ, ਜਦ ਕਿ ਜੇ ਅਸੀਂ ਰਿਟਰਨਾਂ ਭਰਦੇ ਹਾਂ ਤਾਂ ਛੇ ਛੇ ਮਹੀਨਿਆਂ ਬਾਅਦ ਭਰਦੇ ਹਾਂ, ਤਾਂ ਇਹ ਵੀ ਟੈਕਸ ਦੇਣਾ ਜ਼ਰੂਰੀ ਹੈ। ਅੱਗੇ ਪਿੱਛੇ ਭਰਦੇ ਰਹਿੰਦੇ ਹੋ ਤਾਂ ਉਹ ਵੀ ਚੁੱਲ੍ਹਾ ਟੈਕਸ ਤੁਹਾਡੇ, ਜਿਵੇਂ ਚਰਨਜੀਤ ਤੁਹਾਨੂੰ ਦੱਸਿਆ, ਇਹਦੇ 'ਚ ਸੋਧ ਕਰਨ ਦੀ ਹਾਲੇ ਲੋੜ ਹੈਗੀ ਆ। ਇੱਕ ਬੰਦੇ ਤੇ ਪ੍ਰੈਸ਼ਰ, ਐਨ ਓ ਸੀ ਦੀ ਗੱਲ ਕਰ ਲਈ ਤਾਂ ਐਨ ਓ ਸੀ ਲਈ ਜੇ ਇੰਨੀਆਂ ਫਾਈਲਾਂ ਤੇ ਸਾਈਨ ਕਰਨਾ ਪਊਗਾ, ਇੱਕ ਬੀਡੀਪੀਓ ਦੇ ਵੱਸ ਦਾ ਵੀ ਰੋਗ ਨਹੀਂ ਹੈ। ਪਰ ਕਿਤੇ ਨਾ ਕਿਤੇ ਚੁੱਲ੍ਹਾ ਟੈਕਸ ਅਤੇ ਐਨ ਓ ਸੀ ਨੂੰ ਲੈ ਕੇ ਪਿਛਲੇ ਕਈ ਦਿਨਾਂ 'ਚ ਗੁਰੂ ਹਰਸਹਾਏ ਦੇ ਵਿੱਚ ਇਹ ਗੱਲ ਚਰਚਾ ਰਹੀ, ਤੇ ਮੈਂ ਕਹਿੰਦਾ ਹੁਣ ਤਾਂ ਬੱਚੇ ਬੱਚੇ ਨੂੰ ਪਤਾ ਲੱਗ ਗਿਆ ਵੀ ਚੁੱਲ੍ਹਾ ਟੈਕਸ ਹੈਗੀ। ਚੁੱਲ੍ਹਾ ਟੈਕਸ ਚੁੱਲ੍ਹਾ ਟੈਕਸ ਸ਼ਬਦ ਵਾਰ-ਵਾਰ ਆ ਰਿਹਾ ਸੀ। ਅੱਜ ਨਾਮਜ਼ਦਗੀਆਂ ਜਿਹੜੀਆਂ ਨੇ ਉਹ ਫਾਈਨਲ ਉਹਨਾਂ ਦੇ ਇਤਰਾਜ਼ ਲੱਗਿਆ ਤੇ ਉਸ ਤੋਂ ਬਾਅਦ ਇਹ ਨਾਮਜ਼ਦਗੀਆਂ ਦੀ ਇੱਕ ਅੱਜ ਲਿਸਟ ਵੀ ਲੱਗ ਜਾਣੀ ਹੈ, ਉਹ ਲਿਸਟ ਵੀ ਤੁਹਾਡੇ ਨਾਲ ਬ੍ਰੇਕ ਕਰਾਂਗੇ। ਪਰ ਦੇਖਦੇ ਰਹੋ ਤਦ ਤੱਕ ਲੋਕਾਂ ਦੀ ਆਵਾਜ਼, ਲੋਕਾਂ ਦਾ ਚੈਨਲ ਤੁਹਾਡਾ ਖੁਦ ਦਾ GURUHARSAHAI LIVE। GURUHARSAHAI LIVE ਦੀ ਟੀਮ ਦਾ ਕੰਮ ਕਿਵੇਂ ਲੱਗਦਾ, ਲਾਈਕ ਸ਼ੇਅਰ ਕਮੈਂਟ ਕਰਕੇ ਆਪਣੀ ਰਾਏ ਕਮੈਂਟ ਸੈਕਸ਼ਨ ਜ਼ਰੂਰ ਦੱਸਿਓ। ਪੱਤਰਕਾਰ ਸਾਥੀ ਗੁਰਮੀਤ ਸਿੰਘ ਦੇ ਨਾਲ ਮੈਂ ਸਤਪਾਲ ਸਿੰਘ, ਮਾਰਕੀਟ ਕਮੇਟੀ ਗੁਰੂ ਹਰਸਹਾਏ।